ਚੱਲਦੀ ਵੀਡੀਓ ਵੀਰੇ ਸ਼ੇਅਰ ਕਰ ਦਿਓ। ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਡੇ ਸਾਰੇ ਜਵਾਕਾਂ ਦੀ ਖੇਡ ਦਿਖਾਵਾਂਗੇ। ਤੁਸੀਂ ਕਮੈਂਟ ਕਰਕੇ ਦੱਸਣਾ ਤੁਹਾਨੂੰ ਕਿਹਦੀ ਖੇਡ ਵਧੀਆ ਲੱਗੀ ਤੇ ਖੇਡ ਦੇ ਵਿੱਚ ਕੀ ਵਧੀਆ ਲੱਗਿਆ, ਰੇਡਰ ਜਾਂ ਜਾਫੀ। ਆਹ ਦੋਨੋਂ ਸਕੇ ਭਰਾ ਨੇ, ਸੁੱਖੀ ਭਲਵਾਨ ਤੇ ਪ੍ਰਵੀਨ। ਟੱਕਰ ਬਹੁਤ ਤਗੜੀ ਹੁੰਦੀ ਇਹਨਾਂ ਦੀ। ਤੇ ਆਹ ਮੁੰਡਾ ਜਿਹੜਾ ਰੇਡਰ ਹੈ, ਇਹਦਾ ਨਾਮ ਆ ਜੀ ਪ੍ਰਭੂ। ਬਹੁਤ ਸਿਆਣੇ ਤਰੀਕੇ ਨਾਲ ਰੇਡਾਂ ਪਾਉਣ ਲੱਗ ਗਿਆ ਤੇ ਓਨਾ ਕੁ ਟੱਚ ਮਾਰਦਾ ਜਿੰਨਾ ਕੁ ਪਤਾ ਵੀ ਆਪਾਂ ਬੈਕ ਵੀ ਆਉਣਾ। ਤੇ ਆਹ ਜਾਫੀ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਇਹ ਰੂਪੀ ਆ। ਪ੍ਰਭੂ ਦੀ ਰੇਡ ਦੇਖੋ ਤੇ ਆਹ ਰੇਡ ਤੇ ਸਾਡੇ ਮੁੰਡੇ ਦਾ ਦਾਅ ਦੇਖੋ। ਆਹ ਦਾਅ ਵੱਡੇ ਜਾਫੀਆਂ ਚੋਂ ਕਿਹੜਾ ਪਲੇਅਰ ਮਾਰਦਾ, ਜ਼ਰੂਰ ਕਮੈਂਟ ਕਰਕੇ ਦੱਸਿਓ। ਸੁੱਖੀ ਭਲਵਾਨ ਦੀ ਰੇਡ ਹੈ ਤੇ ਜਿਹੜਾ ਜਾਫੀ ਹੁਣ ਲੱਗਿਆ, ਇਹਦਾ ਨਾਮ ਜੀ ਬਰਾਜ ਹੈ। ਇਹ ਬਹੁਤ ਪੁੱਠੀਆਂ ਸਿੱਧੀਆਂ ਕੈਂਚੀਆਂ ਮਾਰਦਾ, ਇਹਨੂੰ ਰੋਕ ਕੇ ਰੱਖਣਾ ਪੈਂਦਾ। ਛੋਟੇ ਬੱਚੇ ਨੇ, ਕੈਂਚੀ ਮਾਰਨ ਤੋਂ ਮਨ੍ਹਾ ਕੀਤਾ ਹੋਇਆ। ਇਹ ਹੈ ਜੀ ਸਾਡਾ ਸਰਦਾਰ ਰਣਵੀਰ ਸਿੰਘ, ਇਹ ਵੀ ਬਹੁਤ ਸੋਹਣੀਆਂ ਰੇਡਾਂ ਪਾਉਂਦਾ। ਲਓ ਜੀ, ਜੀਵਨ ਮਾਣੂਕੇ ਵਾਂਗੂ ਮੁੰਡੇ ਨੇ ਕੱਟ ਮਾਰਿਆ ਤੇ ਪਲੇ ਤੇ ਪੁੱਜ ਗਿਆ। ਆ ਜੀ ਸਾਡਾ ਅਨਮੋਲ ਸਿੰਘ, ਇਹ ਵੀ ਸੋਹਣਾ ਰੇਡਰ ਬਣ ਗਿਆ। ਵਧੀਆ ਮੁੰਡੇ ਦੀ ਖੇਡ 'ਚ ਨਿਖਾਰ ਆ। ਇਹਨਾਂ ਦੀ ਟੱਕਰ ਅਕਸਰ ਹੀ ਹੁੰਦੀ ਰਹਿੰਦੀ ਹੈ। ਨਾਮ ਤੁਸੀਂ ਦੱਸਣਾ ਕਮੈਂਟ ਦੇ ਵਿੱਚ, ਪਹਿਲਾਂ ਆਪਾਂ ਦੱਸ ਚੁੱਕੇ ਹਾਂ। ਲਓ ਜੀ, ਉਹੀ ਰੇਡਰ ਤੇ ਉਹੀ ਜਾਫੀ, ਬਹੁਤ ਸੋਹਣੀ ਖੇਡ ਖੇਡਦੇ ਆ। ਕਦੇ ਉਹ ਭੱਜਦਾ ਤੇ ਕਦੇ ਉਹ ਜੱਫਾ ਲਾਉਂਦਾ। ਅਨਮੋਲ ਦੀ ਰੇਡ ਤੇ ਜੱਫਾ ਜਾਂ ਫਿਰ ਭੱਜਦਾ। ਲਓ ਜੀ, ਆਹ ਦਾਅ ਮਾਰਿਆ ਲਾਡੀ ਨੇ। ਕਿਹੜਾ ਸੁਪਰਸਟਾਰ ਇਹ ਦਾਅ ਮਾਰਦਾ, ਜ਼ਰੂਰ ਕਮੈਂਟ ਕਰਕੇ ਦੱਸਿਓ। ਆਹ ਮੁੰਡਾ ਸਾਡਾ ਨਵਾਂ ਆ, ਕੁਛ ਕੁ ਮਹੀਨਿਆਂ ਤੋਂ ਸਾਡੇ ਨਾਲ ਜੁੜਿਆ। ਇਹਦੇ ਵਿੱਚ ਵੀ ਬਹੁਤ ਕੁਆਲਿਟੀ ਆ, ਲੰਬਾ ਲੰਜਾ, ਜਿੰਨੀ ਗੱਲ ਦੱਸਦੇ ਆ ਫੋਲੋ ਕਰਦਾ। ਪਰ ਲਾਡੀ ਪੁਰਾਣਾ ਪਾਪੀ ਹੈ, ਇਹ ਕਮਜ਼ੋਰੀਆਂ ਫੜਦਾ ਰੇਡਰ ਦੀਆਂ, ਇਹ ਸਾਰਾ ਕੁਝ ਸਿੱਖ ਚੁੱਕਿਆ। ਬਾਕੀ ਖੇਡ ਵੱਡੀ ਕਰਨੀ ਮਾਲਕ ਦੇ ਹੱਥ ਹੁੰਦੀ ਆ। ਲਓ ਜੀ, ਫਿਰ ਤੋਂ ਪ੍ਰਭੂ ਆ ਗਿਆ। ਪ੍ਰਭੂ ਦੀ ਰੇਡ ਤੇ ਜਾਫੀ ਕੌਣ ਲੱਗਦਾ? ਲਓ ਜੀ, ਜਿਹਨੂੰ ਟੱਚ ਲੱਗਿਆ, ਇਹ ਮੁੰਡੇ ਦਾ ਨਾਮ ਸ਼ੁਭਮ ਹੈ। ਬਹੁਤ ਸੋਹਣੀ ਖੇਡ ਦਾ ਮਾਲਕ ਹੈ ਵੀ। ਅਨਮੋਲ ਦੀ ਰੇਡ ਤੇ ਲਾਡੀ ਦਾ ਦਾਅ ਵੱਜ ਗਿਆ, ਪਰ ਨਾਲ ਵਾਲੇ ਜਾਫੀ ਦੀ ਬਾਂਹ ਇਹਨੇ ਲੇਟ ਛੱਡੀ ਆ। ਇਹ ਆਪਾਂ ਇਹਨਾਂ ਨੂੰ ਉਹਦੀ ਖੜ੍ਹ ਕੇ ਦੱਸ ਦਿੰਦੇ ਹੁੰਦੇ ਹਾਂ ਵੀ ਤੈਨੇ ਆਹ ਗਲਤੀ ਕਰਤੀ। ਹੌਲੀ ਹੌਲੀ ਸਹੀ ਹੋ ਜਾਣਗੇ, ਸਿੱਖ ਜਾਣਗੇ, ਹਜੇ ਮੁੰਡਿਆਂ ਦੀ ਸ਼ੁਰੂਆਤ ਆ। ਲਓ ਜੀ, ਜਦੋਂ ਸਾਡਾ ਨਿੱਕੂ ਜਿਹਾ ਦਾਅ ਮਾਰਦਾ, ਰੇਡਰ ਆਪ ਮੁਹਾਰੇ ਰੁਕ ਜਾਂਦਾ। ਇੱਕ ਇਹਨੂੰ ਛੋਟਾ ਦੇਖ ਕੇ, ਇੱਕ ਇਹਦੀ ਦਾਅ ਜਿਹੜਾ ਮਾਰਦਾ, ਆਪਾਂ ਦੱਸਿਆ ਹੋਇਆ ਵੀ ਇਹ ਬੱਚਾ, ਇਹ ਤੇ ਪ੍ਰੈਸ ਨਹੀਂ ਮਾਰਨੀ। ਤੇ ਹੌਲੀ ਹੌਲੀ ਇਹਦੇ ਦਾਅ ਨਿੱਖਰ ਜਾਣੇ ਆ ਤੇ ਮੁੰਡਾ ਤਕੜਾ ਹੋ ਜਾਊਗਾ। ਲਓ ਜੀ, ਅਨਮੋਲ। ਆਪਾਂ ਸਾਰੇ ਪਲੇਅਰਾਂ ਦੇ ਤੁਹਾਨੂੰ ਨਾਂ ਦੱਸਤੇ। ਹੁਣ ਤੁਸੀਂ ਵੀਡੀਓ ਦੇ ਵਿੱਚ ਕਮੈਂਟ ਕਰਕੇ ਦੱਸਣਾ ਤੁਹਾਨੂੰ ਕਿਹੜੇ ਗੱਭਰੂ ਦੀ ਖੇਡ ਹੈ ਜਿਹੜੀ ਉਹ ਵਧੀਆ ਲੱਗੀ ਤੇ ਵਧੀਆ ਕਿਉਂ ਲੱਗੀ, ਇਹ ਵੀ ਜ਼ਰੂਰ ਦੱਸਿਓ। ਲਓ ਜੀ, ਲਾਡੀ, ਲਾਡੀ, ਲਾਡੀ ਥੋੜ੍ਹਾ ਤਜਰਬੇਕਾਰ ਆ।
ਪ੍ਰਭੂ ਰੇਡਾਂ ਵੇਰ ਵੇਰ ਪਾਉਂਦਾ ਐਨ ਮੁੰਡਾ ਕਹਿੰਦੇ, ਚਾਹੇ ਲਗਾਤਾਰ ਪਵਾ ਲਓ, ਜਮਾਂ ਨਹੀਂ ਅੱਕਦਾ, ਜਮਾਂ ਨਹੀਂ ਥੱਕਦਾ। ਤੇ ਜਾਫੀ ਹੁਣ ਲੱਗ ਗਿਆ ਪ੍ਰਵੀਨ, ਟੁੱਟ ਕੇ ਲੱਗਿਆ, ਪਰ ਪ੍ਰਭੂ ਉਹੀ ਰਿਜ਼ਲਟ, ਮੁੰਡਾ ਵੱਜ ਗਈ ਟਰਨ ਤੇ ਪਾਲੇ 'ਚ। ਅਨਮੋਲ ਦੀ ਰੇਡ ਤੇ ਹਮੇਸ਼ਾ ਲੱਗਦਾ ਲਾਡੀ। ਤੇ ਇਸ ਵਾਰੀ ਦੇਖਦੇ ਆ ਮੁੰਡੇ ਦੂਜੇ ਵੀ ਹੌਸਲਾ ਕਰਨਗੇ, ਪਰ ਟੱਕਰ ਇਹਨਾਂ ਦੋਨਾਂ ਦੀ ਜ਼ਿਆਦਾ ਹੁੰਦੀ ਆ, ਇਹ ਹਾਣ ਪ੍ਰਮਾਣ ਨੇ। ਪ੍ਰਭੂ ਦੀ ਰੇਡ ਤੇ ਜਾਫੀ ਕੌਣ ਲੱਗੂ? ਰੂਪੀ, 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 ਰੂਪੀ। ਬੜਾ ਤੇਜ਼ ਤਰਾਰ ਹੈ ਚੋਬਰ ਸਾਡਾ। ਵੀਡੀਓ ਵੀਰੇ ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਤਾਂ ਕਰਨੀ ਆ ਕਿਉਂਕਿ ਹੋਰ ਬੱਚੇ ਵੀ ਦੇਖਣਗੇ, ਉਹ ਵੀ ਇਹਨਾਂ ਨੂੰ ਦੇਖ ਕੇ ਇਹਨਾਂ ਵਾਂਗੂ ਮਿਹਨਤ ਲਾਉਣ ਦਾ ਦਿਲ ਕਰੂਗਾ ਉਹਨਾਂ ਦਾ ਵੀ। ਹੋਰ ਵੀ ਆਪਾਂ ਬਹੁਤ ਸਾਰੀਆਂ ਐਟਮਾਂ ਦੀਆਂ ਵੀਡੀਓ ਸ਼ੇਅਰ ਕਰ ਦਿੰਦੇ ਹਾਂ, ਜਿਨ੍ਹਾਂ 'ਚ ਕੁਛ ਕੱਢਣ ਪਾਉਣ ਨੂੰ ਨਹੀਂ ਹੁੰਦਾ, ਬਸ ਇਕੱਲੇ ਦੰਦ ਕੱਢਣ ਨੂੰ ਮਿਲਦੇ ਆ ਤਾਂ ਜਾਂ ਗੰਦ ਬੋਲਦੇ ਆ। ਉਹਦੇ ਨਾਲੋਂ ਭਰਾਵੋ ਆਪਾਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤਗੜੀ ਜਵਾਨੀ ਆਪਣੇ ਪੰਜਾਬ ਦੀ, ਤਾਂ ਫਿਰ ਇੱਦਾਂ ਦੇ ਜਿਹੜੇ ਕੈਂਪ ਆ ਉਹਨਾਂ ਨੂੰ ਸਪੋਰਟ ਕਰਨੀ ਪੈਣੀ ਆ। ਜੇ ਇੱਦਾਂ ਦੇ ਕੈਂਪਾਂ ਨੂੰ ਸਪੋਰਟ ਕਰਾਂਗੇ, ਇੱਦਾਂ ਦੇ ਬੱਚਿਆਂ ਨੂੰ ਸਪੋਰਟ ਕਰਾਂਗੇ, ਫੇਰ ਹੀ ਵੀਰੇ ਆਪਣੇ ਪੰਜਾਬ ਦੀ ਜਿੱਤ ਆ, ਫੇਰ ਹੀ ਕਹਿ ਸਕਦੇ ਹਾਂ ਯੁੱਧ ਨਸ਼ਿਆਂ ਵਿਰੁੱਧ। ਕਹਿਣਾ ਸੌਖਾ ਯੁੱਧ ਨਸ਼ਿਆਂ ਵਿਰੁੱਧ, ਇਹਦੇ ਲਈ ਕੰਮ ਕਰਨਾ ਪੈਣਾ ਆ। ਜਿਹੜੇ ਆ ਜਵਾਕ ਮਿਹਨਤ ਕਰਦੇ ਆ ਵੀਰੇ, ਇਹਨਾਂ ਨੂੰ ਆਹ ਨਸ਼ਾ ਲੱਗ ਗਿਆ, ਇਹ ਨਸ਼ੇ ਤੋਂ ਇਹ ਟੁੱਟਦੇ ਨਹੀਂ ਸਾਰੀ ਜ਼ਿੰਦਗੀ। ਆਪਣਾ ਸਰੀਰ ਸਾਂਭਣਗੇ, ਮਿਹਨਤ ਕਰਨਗੇ, ਤਗੜੇ ਹੋਣਗੇ, ਇੱਕ ਦੂਜੇ ਤੋਂ ਤਗੜੇ ਹੋਣ ਦੀ ਕੋਸ਼ਿਸ਼ ਕਰਨਗੇ। ਹਜੇ ਇਹ ਪਿੰਡ 'ਚ ਖੇਡਦੇ ਆ, ਫਿਰ ਇਹਨਾਂ ਨੇ ਬਾਹਰੇ ਵੀ ਖੇਡਣਾ। ਜਦੋਂ ਬਾਹਰੇ ਖੇਡਣ ਜਾਣਗੇ, ਦੋ ਟੀਮਾਂ ਨੂੰ ਹਰਾਉਣਗੇ ਵੀ, ਦੋ ਤੋਂ ਹਾਰਨਗੇ ਵੀ। ਜਦੋਂ ਹਾਰਦੇ ਆ, ਫਿਰ ਹੋਰ ਬੰਦੇ 'ਚ ਜੋਸ਼ ਭਰਦਾ, ਫਿਰ ਜ਼ਿਆਦਾ ਮਿਹਨਤ ਕਰਕੇ ਤਕੜੇ ਹੋ ਕੇ ਗਰਾਊਂਡ 'ਚ ਆਉਂਦੇ ਆ। ਜਦੋਂ ਜਿੱਤਦੇ ਆ, ਫਿਰ ਆਪਣੇ ਪਿੰਡ ਦਾ ਨਾਮ ਰੋਸ਼ਨ ਹੁੰਦਾ, ਪਿੰਡ ਦਾ ਨਾਮ ਸਪੀਕਰਾਂ 'ਚ ਬੋਲਿਆ ਜਾਂਦਾ। ਫਿਰ।